ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਅੰਮ੍ਰਿਤਸਰ ਵਿਖੇ ਇੱਕ NRI ਜਿਹੜਾ ਇੱਕ ਮਹੀਨਾ ਪਹਿਲਾਂ ਹੀ ਅਮਰੀਕਾ ਤੋਂ ਆਇਆ ਸੀ, ਉਹਦੇ ਘਰ ਵਿੱਚ ਦੋ ਜਣਿਆਂ ਵੱਲੋਂ ਵੜ ਕੇ ਸਰੇਆਮ ਉਹਦੇ ਬੱਚੇ, ਮਾਤਾ ਤੇ ਘਰਵਾਲੀ ਦੇ ਸਾਹਮਣੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਗੋਲੀ ਮਾਰਨ ਦੀ ਦੋਨੇ ਉਹਨਾਂ ਵਿਅਕਤੀਆਂ ਵੱਲੋਂ ਬਾਰ-ਬਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਦੋ ਰਾਉਂਡ ਇੱਕ ਇੱਕ ਜਦੋਂ ਫਾਇਰ ਹੁੰਦਾ, ਉਹ ਤੋਂ ਬਾਅਦ ਉਹ ਚੱਲੇ ਨਹੀਂ ਉਹਨਾਂ ਦੇ ਹਥਿਆਰ। ਹਾਲਾਤ ਪੰਜਾਬ ਦੇ ਇਹ ਨੇ ਕਿ ਨਾ ਡਰ ਹੈ, ਨਾ ਭੈ ਹੈ, ਨਾ ਖੌਫ ਹੈ। ਐਵੇਂ ਨਹੀਂ ਪੰਜਾਬ ਦੇ ਮੁੱਖ ਮੰਤਰੀ ਨੇ 15 ਅਗਸਤ ਦਾ ਭਾਸ਼ਣ 20 ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਦਿੱਤਾ। ਐਵੇਂ ਨਹੀਂ ਕੇਂਦਰੀ ਮੰਤਰੀ ਗਡਕਰੀ ਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਸਾਡੇ ਅਫਸਰ ਤੇ ਠੇਕੇਦਾਰਾਂ ਦਾ ਸੁਰੱਖਿਅਤ ਮਾਹੌਲ ਨਹੀਂ ਤੁਸੀਂ ਦੇ ਪਾ ਰਹੇ, ਅਸੀਂ ਸਾਰੇ ਪ੍ਰੋਜੈਕਟ ਰੋਕਣ ਲੱਗੇ ਹਾਂ। 2.5 ਸਾਲ ਦੇ ਵਿੱਚ ਕਿੰਨੇ ਕਤਲ ਹੋ ਜਾਂਦੇ ਨੇ, ਸਰੇਆਮ ਧਮਕੀਆਂ, ਫਿਰੌਤੀਆਂ। ਇਹ ਕੈਟਾਗਰੀ ਦਾ ਇੰਡੀਆ ਦਾ ਗੈਂਗਸਟਰ ਲਾਰੈਂਸ ਬਿਸ਼ਨੋਈ, ਜਿਹੜਾ ਸਲਮਾਨ ਖਾਨ, ਪਤਾ ਨਹੀਂ ਕਿੰਨੇ ਕਿੰਨੇ ਵੱਡੇ ਸੈਲੀਬ੍ਰਿਟੀ ਨੂੰ ਧਮਕੀਆਂ ਦਿੰਦਾ, ਫਿਰੌਤੀਆਂ ਮੰਗਦਾ, ਤੇ ਉਹਦੇ ਨਾਲ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਬੈਠ ਕੇ, ਥਾਣੇ ਦੇ ਵਿੱਚ ਬੈਠ ਕੇ ਮਤਲਬ ਉਹ ਇੰਟਰਵਿਊਆਂ ਦੇ ਰਿਹਾ। ਤੇ ਕੀ ਕੀ ਉਹਨਾਂ ਅਫਸਰਾਂ ਤੇ ਕਿੱਡੀ ਕੁ ਕਾਰਵਾਈ ਹੋਈ, ਕਿੰਨੇ ਕੁ ਮੁੱਖ ਮੰਤਰੀ ਦੇ ਬਿਆਨ ਆਏ? ਹੁਣ ਮੁੱਖ ਮੰਤਰੀ ਦੀ ਇੱਥੇ ਆਵਾਜ਼ ਨਹੀਂ ਨਿਕਲਦੀ। ਮੁੱਖ ਮੰਤਰੀ ਸਾਹਿਬ, ਸਾਨੂੰ ਚੁਟਕਲੇ ਨਹੀਂ, ਸਾਨੂੰ ਲੱਛੇਦਾਰ ਗੱਲਾਂ ਨਹੀਂ, ਪੰਜਾਬ ਨੂੰ ਤਰੱਕੀ ਚਾਹੀਦੀ ਹੈ, ਰੁਜ਼ਗਾਰ ਚਾਹੀਦਾ, ਇੰਡਸਟਰੀ ਕਾਰੋਬਾਰ ਚੱਲੇਗਾ ਤਾਂ ਪੰਜਾਬ ਤਰੱਕੀ ਕਰੇਗਾ। ਪਰ ਜਿਹੜੇ ਹਾਲਾਤ ਨੇ, ਡਰ ਤੇ ਭੈ ਵਾਲੇ ਹਾਲਾਤ ਨੇ, ਇਹ ਤੁਸੀਂ ਵੀ ਸਾਬਤ ਕੀਤਾ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ। ਤੇ ਅੱਜ ਜਿਹੜੀ ਉਹ ਸ਼ਰਮਨਾਕ ਘਟਨਾ ਹੋਈ ਆ, ਬੜਾ ਦੁੱਖ ਆਉਂਦਾ, ਅਫਸੋਸ ਆਉਂਦਾ ਉਹ ਖੌਫਨਾਕ ਵੀਡੀਓ ਦੇਖ ਕੇ ਕਿ ਬੱਚਾ ਵਿਚਾਰਾ ਆਵਾਜ਼ਾਂ ਮਾਰ ਰਿਹਾ ਕਿ ਅੰਕਲ ਨਾ ਮੇਰੇ ਗੋਲੀ ਚਲਾਓ, ਨਾ ਗੋਲੀ ਚਲਾਓ। ਉਹਦੀ ਮਾਤਾ ਉਹ ਫੜ ਰਹੀ ਹੈ ਕਿ ਨਾ ਗੋਲੀ ਚਲਾਓ ਮੇਰੇ ਪੁੱਤ ਤੇ। ਉਹ ਵੀਡੀਓ ਦੇਖ ਕੇ ਦੁੱਖ ਵੀ ਆ ਰਿਹਾ ਤੇ ਅਫਸੋਸਨਾਕ ਤੇ ਗੁੱਸਾ ਵੀ ਆਉਂਦਾ ਕਿ ਇਹ ਹਾਲਾਤ ਪੰਜਾਬ ਦੇ, ਪਰ ਸਰਕਾਰ ਸੁੱਤੀ ਪਈ ਆ। ਜਦੋਂ ਗੈਂਗਸਟਰ ਜੇਲ੍ਹਾਂ ਵਿੱਚ ਬੈਠ ਕੇ, ਥਾਣਿਆਂ ਵਿੱਚ ਬੈਠ ਕੇ ਇੰਟਰਵਿਊਆਂ ਦੇਣਗੇ, ਸਰੇਆਮ ਧਮਕੀਆਂ ਦੇਣਗੇ, ਤਾਂ ਪੰਜਾਬ ਦੇ ਹਾਲਾਤ ਇਹੋ ਜਿਹੇ ਬਣਨੇ ਨੇ। ਸੋ ਮੈਂ ਸਮਝਦਾ ਕਿ ਸਰਕਾਰ ਨੂੰ ਮੂੰਹ ਲੁਕਾਉਣ ਦੀ ਵੀ ਜਗ੍ਹਾ ਨਹੀਂ ਲੱਭ ਰਹੀ। ਬੜਾ ਅਫਸੋਸਨਾਕ ਤੇ ਸ਼ਰਮਨਾਕ ਹੈ। ਤੇ ਨਾ ਹੀ ਇਹਨਾਂ ਮਾਮਲਿਆਂ 'ਚ ਸਰਕਾਰ ਕੋਈ ਆਪਣੀ ਸੁਹਿਰਦਤਾ ਦਿਖਾ ਰਹੀ ਹੈ। ਸਿਰਫ ਲੱਛੇਦਾਰ ਗੱਲਾਂ ਤੇ ਚੁਟਕਲਿਆਂ ਨਾਲ ਪੰਜਾਬ ਨੂੰ ਟਾਈਮ ਪਾਸ ਕਰਨ ਲਈ ਪੰਜਾਬ ਨੂੰ ਛੱਡ ਦਿੱਤਾ ਗਿਆ। ਬਹੁਤ ਹੀ ਅਫਸੋਸਨਾਕ ਹੈ, ਬਹੁਤ ਹੀ ਮਾੜੀ ਘਟਨਾ ਜਿਹੜੀ ਅੱਜ ਹੋਈ ਹੈ। ਕਿੰਨੀਆਂ ਇੱਦਾਂ ਦੀਆਂ ਘਟਨਾਵਾਂ ਰੋਜ਼ ਜਿਹੜੀਆਂ ਸਾਨੂੰ ਸਰੇਆਮ ਧੜਾਧੜ ਗੋਲੀਆਂ ਚੱਲ ਰਹੀਆਂ ਦੇਖਣ ਨੂੰ ਮਿਲ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।